ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਆਪਾਂ ਨੇ ਬਣਾਈ ਹੈ ਜੀ ਅੱਜ ਸੂਜੀ ਦੀ ਬਰਫੀ ਦੋ ਲੇਅਰ ਵਾਲੀ, ਜਿਹੜੀ ਪਹਿਲਾਂ ਮੇਲਿਆਂ ਪਰ ਮਿਲਿਆ ਕਰਦੀ ਸੀ, ਠੀਕ ਹੈ ਜੀ। ਇਹ ਆਇਆ ਸੀਗਾ ਜੀ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਦਾ ਇੱਕ ਕਮੈਂਟ, ਉਹ ਕਹਿੰਦੇ ਸੀਗੇ ਵੀ ਤੁਸੀਂ ਸਾਨੂੰ ਬਰਫੀ ਬਣਾ ਕੇ ਦਿਖਾਇਓ ਸੂਜੀ ਦੀ, ਜਿਹੜੀ ਦੋ ਰੰਗਾਂ ਵਾਲੀ ਹੁੰਦੀ ਆ। ਆਪਾਂ ਨੇ ਬਣਾਈ ਹੈ ਜੀ ਅੱਜ ਬਰਫੀ ਬਿਲਕੁਲ ਹਲਵਾਈ ਸਟਾਈਲ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਫਿਰ ਹਲਵਾਈ ਸਟਾਈਲ ਦੋ ਰੰਗਾਂ ਵਾਲੀ ਸੂਜੀ ਦੀ ਬਰਫੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਬਰਫੀ ਬਣਾਉਣ ਵਾਸਤੇ ਚਾਹੀਦੀ ਆਪਾਂ ਨੂੰ ਸੂਜੀ ਬਰੀਕ, ਇੱਕ ਕੌਲੀ ਲਈ ਹੈ ਇਹ ਮੈਂ, weight ਮੈਂ ਦੱਸਾਂ ਤਾਂ ਢਾਈ ਸੌ ਗ੍ਰਾਮ ਹੈ, ਸੱਠ ਸੱਤਰ ਗ੍ਰਾਮ ਹੈਗਾ ਜੀ ਮੈਦਾ। ਮੈਦਾ ਇਹਦੇ ਵਿੱਚ ਪਾਉਣਾ ਜ਼ਰੂਰੀ ਹੈ ਕਿਉਂਕਿ ਜੇ ਇਕੱਲੀ ਸੂਜੀ ਦੀ ਬਣਾਉਂਗੇ ਤਾਂ ਥੋੜ੍ਹੀ ਜਿਹੀ ਦਰਦਰੀ ਜਿਹੀ ਬਣੂਗੀ, ਇਸ ਕਰਕੇ ਮੈਦਾ ਪਾਉਂਗੇ ਵਿੱਚ ਤਾਂ ਜੋ ਥੋੜ੍ਹੀ ਜਿਹੀ ਨਰਮ ਜਿਹੀ ਬਣੇ। ਬਾਕੀ ਨਾਰੀਅਲ ਬਰਾਦਾ ਹੋ ਗਿਆ, ਠੀਕ ਹੈ ਜੀ। ਘੀ ਵਰਤੂਗੇ ਗਗਨ। ਸਭ ਤੋਂ ਪਹਿਲਾਂ ਭੁੰਨਦੇ ਆਪਾਂ ਸੂਜੀ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਘੀ। ਤੁਸੀਂ ਦੇਸੀ ਘੀ ਵੀ ਵਰਤ ਸਕਦੇ ਹੋ, ਠੀਕ ਹੈ ਜੀ, ਜਾਂ ਫਿਰ ਅੱਧਾ ਦੇਸੀ ਘੀ ਅੱਧਾ ਡਾਲਡਾ ਵੀ ਵਰਤ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਤੇ ਮੈਂ ਬਣਾਵਾਂਗਾ ਜੀ ਪੂਰੇ ਡਾਲਡੇ ਘੀ 'ਚ। ਘੀ ਨੂੰ ਕਰਦੇ ਹਾਂ ਚੰਗੀ ਤਰ੍ਹਾਂ ਗਰਮ। ਘੀ ਹੋ ਗਿਆ ਜੀ ਮੈਲਟ। ਹੁਣ ਪਾਵਾਂਗੇ ਇਹਦੇ ਵਿੱਚ ਸੂਜੀ ਆਪਾਂ। ਜਿੰਨਾ ਆਪਾਂ ਨੇ ਸੂਜੀ ਤੇ ਮੈਦਾ ਲੈਣਾ, ਠੀਕ ਹੈ ਜੀ, ਉਨਾ ਹੀ ਆਪਾਂ ਨੇ ਘੀ ਲੈਣਾ ਹੈ। ਜੇ ਮੰਨ ਲਓ ਆਪਣੇ ਕੋਲ ਇੱਕ ਕੌਲੀ ਮੈਦਾ ਤੇ ਇੱਕ ਕੌਲੀ ਸੂਜੀ ਆ ਤਾਂ ਠੀਕ ਹੈ ਜੀ, ਦੋ ਕੌਲੀਆਂ ਹੋ ਗਈਆਂ, ਦੋ ਕੌਲੀਆਂ ਘੀ ਦੀਆਂ ਪਾਉਣੀਆਂ। ਥੋੜ੍ਹਾ ਬਹੁਤਾ ਘੱਟ ਪਾ ਸਕਦੇ ਹੋ ਪਰ ਜ਼ਿਆਦਾ ਨਹੀਂ ਪਾਉਣਾ। ਤੇ ਲਓ ਜੀ, ਇਹਨੂੰ ਸੂਜੀ ਨੂੰ ਹੁਣ ਆਪਾਂ ਤਕਰੀਬਨ ਤਿੰਨ ਚਾਰ ਮਿੰਟ ਭੁੰਨਾਂਗੇ ਮੱਠੀ ਆਂਚ ਪਰ ਸੂਜੀ, ਠੀਕ ਹੈ ਜੀ। ਜ਼ਿਆਦਾ ਇਹ ਲਾਲ ਨਹੀਂ ਕਰਨੀ ਹੈਗੀ, ਨੋਰਮਲ ਭੁੰਨਣੀ ਆਪਾਂ ਨੇ ਇਹ, ਤੇ ਭੁੰਨਣੀ ਮੱਠੀ ਆਂਚ ਪਰ ਹੈ। ਚਾਰ ਪੰਜ ਮਿੰਟ ਭੁੰਨਣ ਤੋਂ ਬਾਅਦ ਫਿਰ ਕਰਾਂਗੇ ਆਪਾਂ ਇਹਦੇ ਵਿੱਚ ਮੈਦਾ ਐਡ। ਸੂਜੀ ਭੁੰਨਦੇ ਨੂੰ ਮੈਨੂੰ ਚਾਰ ਕੁ ਮਿੰਟ ਹੋ ਗਏ ਆ ਜੀ। ਜਦੋਂ ਚਾਰ ਪੰਜ ਮਿੰਟ ਹੋ ਜਾਵੇ ਫਿਰ ਆਪਾਂ ਨੇ ਪਾ ਲੈਣਾ ਮੈਦੇ 'ਚ ਕਰ ਲੈਣਾ ਜੀ, ਫਿਰ ਆਪਾਂ ਨੇ ਮੈਦਾ ਐਡ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ ਮੱਠੀ ਆਂਚ ਪਰ ਤਕਰੀਬਨ। ਜਦੋਂ ਇਹਦਾ ਹਲਕਾ ਜਿਹਾ ਕਲਰ ਆ, ਠੀਕ ਹੈ ਜੀ, ਬਰਾਊਨ ਹੋ ਗਿਆ, ਨੋਰਮਲ ਕਲਰ ਬਰਾਊਨ ਕਰਨਾ, ਠੀਕ ਹੈ ਜੀ, ਜ਼ਿਆਦਾ ਲਾਲ ਨਹੀਂ ਕਰਨੀ, ਫਿਰ ਜਿਹੜੀ ਬਰਫੀ ਦਾ ਕਲਰ ਆਪਾਂ ਜ਼ਿਆਦਾ, ਠੀਕ ਹੈ ਜੀ, ਲਾਲ ਹੋ ਜਾਊਗਾ। ਇਸ ਕਰਕੇ ਆਪਾਂ ਨੇ ਸਿਰਫ ਇਹ ਨੋਰਮਲ ਜਿਹੀ ਭੁੰਨਣੀ ਆ। ਤੇ ਲਓ ਜੀ, ਇਹਨੂੰ ਭੁੰਨਦੇ ਆਪਾਂ ਹੁਣ ਛੇ ਸੱਤ ਮਿੰਟ ਹੋਰ ਜਮਾਂ ਹੀ ਮੱਠੀ ਆਂਚ ਪਰ।
ਤੇ ਲਓ ਜੀ, ਸੂਜੀ ਭੁੰਨ ਹੋ ਚੁੱਕੀ ਆ, ਸੂਜੀ ਤੇ ਮੈਦਾ। ਹੁਣ ਗੈਸ ਕਰਦੇ ਆ ਬੰਦ, ਠੀਕ ਹੈ ਜੀ। ਮੈਂ ਤਕਰੀਬਨ ਇਹ ਦਸ ਬਾਰਾਂ ਮਿੰਟ ਭੁੰਨੀ ਆ ਜੀ ਜਮਾਂ ਹੀ ਮੱਠੀ ਆਂਚ ਪਰ। ਆ ਦੇਖੋ, ਇਦਾਂ ਦਾ ਆਪਾਂ ਨੇ ਇਹਦਾ ਕਲਰ ਰੱਖਣਾ ਹੈ, ਜ਼ਿਆਦਾ ਲਾਲ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਜੇ ਲਾਲ ਕਰੂੰਗੇ ਫਿਰ ਬਰਫੀ ਜਿਹੜੀ ਆਪਣੀ ਜ਼ਿਆਦਾ ਫਟੀ ਫਟੀ ਜੀ ਬਣੂਗੀ, ਭੁਰਭੁਰੀ ਜੀ। ਇਸ ਕਰਕੇ ਥੋੜੀ ਜਿਹੀ ਆਪਾਂ ਨੇ ਇਹ ਮੱਠੀ ਆਂਚ ਪਰ ਭੁੰਨਣੀ ਆ ਬਸ। ਤੇ ਹੁਣ ਇਹ ਮਟੀਰੀਅਲ ਨੂੰ ਕਰਾਂਗੇ ਆਪਾਂ ਠੰਡਾ ਬਿਲਕੁਲ। ਠੰਡਾ ਕਰਨ ਤੋਂ ਬਾਅਦ ਫਿਰ ਬਣਾਵਾਂਗੇ ਚਾਣੀ, ਠੀਕ ਹੈ ਜੀ, ਕਿਉਂਕਿ ਗਰਮ ਗਰਮ ਦੇ ਵਿੱਚ ਆਪਾਂ ਨੇ ਚਾਣੀ ਨਹੀਂ ਬਣਾ ਕੇ ਪਾਉਣੀ। ਜੇ ਗਰਮ ਗਰਮ ਚ ਪਾਤੀ ਤਾਂ ਸੂਜੀ ਨੇ ਫੁੱਲ ਜਾਣਾ ਇੱਕ ਲਖਤ, ਤੇ ਆਪਣਾ ਜਾਉਂਗੇ ਆਪਾਂ ਬਰਫੀ ਬਣਾਉਣ, ਬਣ ਜਾਊਗਾ ਪ੍ਰਸ਼ਾਦ। ਇਸ ਕਰਕੇ ਆਪਾਂ ਇਹਨੂੰ ਹੁਣ ਕਰਦੇ ਹਾਂ ਬਿਲਕੁਲ ਠੰਡਾ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਚਾਣੀ। ਲਓ ਜੀ, ਜਿਹੜੀ ਸੂਜੀ ਆਪਾਂ ਨੇ ਭੁੰਨ ਕੇ ਰੱਖੀ ਦੀ ਉਹ ਜੰਮ ਚੁੱਕੀ ਆ, ਠੀਕ ਹੈ ਜੀ। ਆ ਦੇਖੋ, ਬਿਲਕੁਲ ਠੰਡੀ ਹੋ ਗਈ ਆ। ਤੇ ਹੁਣ ਪਹਿਲਾਂ ਆਪਾਂ ਇਹਨੂੰ ਥੋੜੀ ਜਿਹੀ ਖੁਰਚ ਲੂੰਗੇ, ਤਾਂ ਜੋ ਆਪਾਂ ਇਹਦੇ ਵਿੱਚ ਜਦੋਂ ਚਾਣੀ ਬਣਾਉਂਗੇ, ਠੀਕ ਹੈ ਜੀ, ਪਾਉਂਗੇ ਤਾਂ ਇਹ ਆਸਾਨੀ ਨਾਲ ਰਲ ਜੂਗੀ। ਹੁਣ ਇਹਨੂੰ ਆਪਾਂ ਕੱਲੀ ਕੱਲੀ ਜੀ ਕਰ ਲੈਂਦੇ ਆ ਇੱਦਾਂ। ਤੇ ਲਓ ਜੀ, ਇੱਧਰ ਆਪਾਂ ਨੇ ਢਾਈ ਸੌ ਗ੍ਰਾਮ ਸੂਜੀ ਲਈ ਤੀ, ਠੀਕ ਹੈ ਜੀ। ਤੇ ਹੁਣ ਆਪਾਂ ਪਾ ਰਹੇ ਹਾਂ ਜੀ ਇਹਦੇ 'ਚ ਚਾਰ ਸੌ ਗ੍ਰਾਮ ਚੀਨੀ। ਚਾਰ ਸੌ ਗ੍ਰਾਮ ਚੀਨੀ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਆਪਾਂ ਨੇ ਢਾਈ ਸੌ ਗ੍ਰਾਮ ਸੂਜੀ ਲਈ ਤੀ, ਸੱਠ ਸੱਤਰ ਗ੍ਰਾਮ ਮੈਦਾ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਘੀ ਵੀ ਪਾਇਆ, ਠੀਕ ਹੈ ਜੀ। ਟੋਟਲ ਜਿਹੜਾ ਮਾਲ ਹੈ ਉਹ ਛੇ ਸੌ ਗ੍ਰਾਮ ਤੇ ਉੱਪਰ ਹੋ ਗਿਆ। ਇਸ ਕਰਕੇ ਆਪਾਂ ਇਹ 'ਚ ਚਾਰ ਸੌ ਗ੍ਰਾਮ ਚੀਨੀ ਪਾ ਸਕਦੇ ਹਾਂ, ਤੁਸੀਂ ਤਿੰਨ ਸੌ ਗ੍ਰਾਮ ਵੀ ਪਾ ਸਕਦੇ ਹੋ। ਜੇ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਪੰਜ ਸੌ ਗ੍ਰਾਮ ਵੀ ਪਾ ਸਕਦੇ ਆ। ਤੇ ਲਓ ਜੀ, ਮੈਂ ਜਣੀ ਊਂ ਜਿਹੜੀ ਦਿੱਕਣਾ ਮੈਂ ਨਾਪੀ ਆ ਤਾਂ ਡੇਢ ਕੌਲੀ ਚੀਨੀ ਦੀ ਪਾਈ ਆ, ਠੀਕ ਹੈ ਜੀ, ਇਹ ਮੈਂ। ਤੇ ਇੱਕ ਕੌਲੀ ਆਪਾਂ ਨੇ ਪਾਣੀ ਦੀ ਪਾ ਲਈ। ਤੇ ਹੁਣ ਬਣਾਉਂਦੇ ਇਹਦੀ ਚਾਣੀ। ਤੇ ਲਓ ਜੀ, ਗੈਸ ਆਪਾਂ ਨੇ ਔਨ ਕਰ ਲਈ। ਹੁਣ ਜਦੋਂ ਤੱਕ ਚੀਨੀ ਮੈਲਟ ਨਹੀਂ ਹੋ ਜਾਂਦੀ, ਘੁਲ ਨਹੀਂ ਜਾਂਦੀ, ਆਪਾਂ ਨੇ ਉਦੋਂ ਤੱਕ ਹਿਲਾਈ ਜਾਣੀ ਇਹ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਕਿਹੜੀ ਤਾਰ ਦੀ ਚਾਸਣੀ ਲਾਉਣੀ ਹੈ ਇਹਨੂੰ। ਲਓ ਜੀ, ਚਾਣੀ ਨੂੰ ਉਬਾਲੀ ਆ ਚੁੱਕੀ ਆ। ਹੁਣ ਇਹਨੂੰ ਪਕਾਉਂਦੇ ਆ ਚੰਗੀ ਤਰ੍ਹਾਂ, ਫਿਰ ਪਕਾ ਕੇ ਤਾਰ ਚੈੱਕ ਕਰਕੇ ਫਿਰ ਪਾਵਾਂਗੇ ਇਹਨੂੰ, ਠੀਕ ਹੈ ਜੀ, ਸੂਜੀ ਦੇ ਵਿੱਚ। ਲਓ ਜੀ, ਚਾਣੀ ਬਣ ਕੇ ਰੈਡੀ ਹੈ ਜੀ ਆਪਣੀ। ਗੈਸ ਆਪਾਂ ਨੇ ਕਰਤੀ ਬੰਦ, ਠੀਕ ਹੈ ਜੀ। ਆਹ ਦੇਖੋ, ਇੱਕ ਤਾਰ ਦੀ ਜਿਹੜੀ ਆਪਾਂ ਨੇ ਲਾਉਣੀ ਹੈ ਜੀ ਚਾਸਣੀ ਇਹਨੂੰ, ਇੱਕ ਤਾਰ ਦੀ ਚਾਸਣੀ ਲਾਉਣੀ ਆਪਾਂ ਨੇ। ਜੇ ਮੰਨ ਲਓ ਆਪਾਂ ਨੇ ਜ਼ਿਆਦਾ ਮੋਟੀ ਤਾਰ ਦੀ ਚਾਸਣੀ ਲਾਤੀ, ਠੀਕ ਹੈ ਜੀ, ਫਿਰ ਬਰਫੀ ਹਾਰਡ ਹੋ ਜੂਗੀ, ਜਾਂ ਜ਼ਿਆਦਾ ਨਰਮ ਰਹਿ ਗਈ, ਠੀਕ ਹੈ ਜੀ, ਫਿਰ ਬਰਫੀ ਵੀ ਆਪਣੀ ਉਹ ਨਰਮ ਰਹਿ ਜਾਊਗੀ। ਇਸ ਕਰਕੇ ਮੀਡੀਅਮ ਤਾਰ ਦੀ, ਠੀਕ ਹੈ, ਤਾਰ ਜ਼ਿਆਦਾ ਨਾ ਮੋਟੀ ਹੋਣੀ ਚਾਹੀਦੀ ਤੇ ਨਾ ਹੀ ਜ਼ਿਆਦਾ ਬਰੀਕ, ਠੀਕ ਹੈ ਜੀ। ਆਹ ਦੇਖੋ, ਇੰਨੀ ਕੁ ਮਤਲਬ ਤਾਰ ਬਣਨੀ ਚਾਹੀਦੀ ਆ। ਤੇ ਲਓ ਜੀ, ਚਾਣੀ ਆਪਣੀ ਰੈਡੀ ਆ। ਹੁਣ ਪਾਉਂਦੇ ਇਹਨੂੰ ਆਪਾਂ ਸੂਜੀ ਦੇ ਵਿੱਚ।
ਤੇ ਲਓ ਜੀ, ਚਾਣੀ ਨੂੰ ਹੁਣ ਸੂਜੀ ਦੇ ਵਿੱਚ ਪਾ ਲਾਂਗੇ ਤੇ ਇਹਨੂੰ ਕਰਾਂਗੇ ਮਿਕਸ ਤੇ ਵਿੱਚੇ ਗੇਰ ਲਾਂਗੇ ਨਾਰੀਅਲ ਦਾ ਬਰਾਦਾ। ਜੇ ਤੁਹਾਡੇ ਕੋਲ ਲੈਚੀ ਇਲਾਇਚੀ ਪਾਊਡਰ ਹੋਇਆ, ਠੀਕ ਹੈ ਜੀ, ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਮਿਕਸ ਕਰਕੇ ਸਾਰੇ ਨੂੰ ਹੌਲੀ ਹੌਲੀ ਜਦੋਂ ਤੱਕ ਇਹ ਠੰਡਾ ਹੁੰਦਾ, ਠੀਕ ਹੈ ਜੀ, ਕਰਾਂਗੇ ਵੇਟ। ਤੇ ਉਸ ਤੋਂ ਬਾਅਦ ਪਾਵਾਂਗੇ ਇਹਨੂੰ ਟਰੇ ਦੇ ਵਿੱਚ। ਜੇ ਤੁਹਾਡੇ ਕੋਲ ਟਰੇ ਹੋਈ ਤਾਂ ਟਰੇ ਦੇ ਵਿੱਚ ਪਾ ਲਿਓ, ਨਹੀਂ ਤੁਸੀਂ ਥਾਲੀ 'ਚ ਵੀ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹਨੂੰ ਠੰਡਾ ਕਰਦੇ ਹਾਂ ਹੁਣ ਹੌਲੀ ਹੌਲੀ, ਉਸ ਤੋਂ ਬਾਅਦ ਪਾਵਾਂਗੇ ਇਹਨੂੰ ਆਪਾਂ ਫਿਰ ਟਰੇ 'ਚ। ਲਓ ਜੀ, ਬਰਫੀ ਆਪਣੀ ਸੈੱਟ ਹੋ ਚੁੱਕੀ ਆ। ਆਹ ਦੇਖੋ ਜੀ, ਥੋੜ੍ਹੀ ਜਿਹੀ ਠੰਡੀ ਵੀ ਹੋ ਗਈ ਇਹ। ਮੰਨ ਲਓ ਜੇ ਤੁਹਾਡਾ ਬੈਟਰ ਇਹ ਕੜਾਹੀ ਨਾਲ ਨਹੀਂ ਚਿਪਕ ਰਿਹਾ, ਠੀਕ ਹੈ ਜੀ, ਤਾਂ ਸਮਝ ਲਓ ਬਰਫੀ ਹੈ ਜਿਹੜੀ ਤੁਹਾਡੀ ਓਕੇ ਬਣੀ ਆ। ਜੇ ਕੜਾਹੀ ਦੇ ਨਾਲ ਚਿਪਕਦਾ ਹੋਇਆ ਤਾਂ ਫਿਰ ਸਮਝ ਲਓ ਵੀ ਇਹ ਨਰਮ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਥੱਪਦੇ ਹਾਂ ਟਰੇ ਦੇ ਵਿੱਚ। ਤੇ ਲਓ ਜੀ, ਟਰੇ ਦੇ ਵਿੱਚ ਆਪਾਂ ਨੇ ਅੱਧੀ ਬਰਫੀ ਜਿਹੜੀ ਕੱਢ ਲਈ ਆ, ਅੱਧੀ ਦੇ ਵਿੱਚ ਲਾਵਾਂਗੇ ਕਲਰ ਤੇ ਇਹਨੂੰ ਕਰਦੇ ਹਾਂ ਸੈੱਟ ਹੁਣ ਟਰੇ ਦੇ ਵਿੱਚ ਸਾਰੀ ਨੂੰ। ਲਓ ਜੀ, ਬਰਫੀ ਆਪਾਂ ਨੇ ਟਰੇ ਦੇ ਵਿੱਚ ਕਰ ਲਈ ਹੈ ਜੀ ਸੈੱਟ ਐਨ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਦੂਜੀ ਬਰਫੀ ਰਹਿ ਗਈ ਤੀ ਉਹਦੇ ਵਿੱਚ ਪਾਵਾਂਗੇ ਆਪਾਂ ਕਲਰ, ਠੀਕ ਹੈ ਜੀ। ਇਹ ਲਾਵਾਂਗੇ ਆਪਾਂ ਉਹਦੇ ਉੱਪਰ ਦੂਜੀ ਤਹਿ ਆਪਾਂ ਲਾਵਾਂਗੇ ਜੀ ਜਲੇਬੀਆਂ ਵਾਲਾ ਰੰਗ। ਤੁਹਾਡੇ ਕੋਲ ਜਿਹੜਾ ਵੀ ਰੰਗ ਹੋਇਆ, ਠੀਕ ਹੈ ਜੀ, ਕੋਈ ਵੀ ਮੰਨ ਲਓ ਰੈੱਡ ਹੋਇਆ, ਯੈਲੋ, ਗ੍ਰੀਨ, ਤੁਸੀਂ ਕੋਈ ਵੀ ਕਲਰ ਲਾ ਸਕਦੇ ਆ। ਆਪਾਂ ਨੇ ਲਾਇਆ ਜੀ ਜਲੇਬੀਆਂ ਵਾਲਾ ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਦੂਜੇ ਪਾਰਟ ਦੇ ਵਿੱਚ ਆਪਾਂ ਨੇ ਰੈੱਡ ਕਲਰ ਪਾ ਲਿਆ ਤੇ ਇਹਨੂੰ ਹੁਣ ਉਹਦੇ ਆਪਾਂ ਉੱਪਰ ਸੈੱਟ ਕਰ ਦੂੰਗੇ। ਤੇ ਲਓ ਜੀ, ਇਹਨੂੰ ਆਪਾਂ ਕਰ ਦੂੰਗੇ ਸੈੱਟ ਉੱਪਰ ਕਿਸੇ ਕਰਦ ਨਾਲ ਜਾਂ ਕਿਸੇ ਚਮਚੇ ਨਾਲ ਹੌਲੀ ਹੌਲੀ, ਠੀਕ ਹੈ ਜੀ, ਇੱਦਾਂ। ਤੇ ਉਸ ਤੋਂ ਬਾਅਦ ਲਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ ਇਹਦੇ ਪਰ। ਇਹਨੂੰ ਕਰਦੇ ਹਾਂ ਹੁਣ ਆਪਾਂ ਸੈੱਟ। ਤੇ ਲਓ ਜੀ, ਬਰਫੀ ਆਪਣੀ ਦੇਖੋ ਜੀ ਕਿੰਨੀ ਵਧੀਆ ਸੈੱਟ ਹੋ ਚੁੱਕੀ ਆ। ਹੁਣ ਪਾਵਾਂਗੇ ਇਹਦੇ ਉੱਪਰ, ਠੀਕ ਹੈ ਜੀ, ਆਪਾਂ ਥੋੜ੍ਹੇ ਜਿਹੇ ਬਦਾਮ ਕੱਟੇ ਹੋਏ ਤੇ ਤੇ ਥੋੜ੍ਹੇ ਜਿਹੇ ਮੋਟੇ ਮਗਜ। ਬਾਕੀ ਤੁਸੀਂ ਇੱਦਾਂ ਰੱਖਣੀ ਹੋਈ, ਠੀਕ ਹੈ ਜੀ, ਨਾ ਕੋਈ ਡਰਾਈ ਫਰੂਟ ਲਾਉਣਾ ਹੋਇਆ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਇਹਨੂੰ ਹੁਣ ਉੱਪਰ ਤੇ ਥੋੜ੍ਹੇ ਥੋੜ੍ਹੇ ਜਿਹੇ ਪ੍ਰੈਸ ਕਰ ਦੂੰਗੇ ਤਾਂ ਜੋ ਇਹ ਇਹਦੇ ਵਿੱਚ ਫਸ ਜਾਵੇ, ਬਾਅਦ ਦੇ ਵਿੱਚ ਨਿਕਲੇ ਨਾ, ਠੀਕ ਹੈ ਜੀ, ਕੱਟਦੇ ਟਾਈਮ। ਲਓ ਜੀ, ਬਰਫੀ ਆਪਣੀ ਜੰਮ ਚੁੱ ਸੈੱਟ ਹੋ ਚੁੱਕੀ ਹੈ ਜੀ। ਇਹਨੂੰ ਹੁਣ ਰੱਖਦੇ ਆਪਾਂ, ਠੀਕ ਹੈ ਜੀ। ਤਕਰੀਬਨ ਆਪਾਂ ਪੂਰੀ ਰਾਤ ਇਹਨੂੰ ਇੱਦਾਂ ਹੀ ਛੱਡ ਦੋਗੇ, ਢੱਕ ਕੇ ਰੱਖ ਦੋਗੇ ਤੇ ਸਵੇਰੇ ਕਰੂੰਗੇ ਜੀ ਆਪਾਂ ਇਹਦੀ ਕਟਿੰਗ। ਜੀ ਬਰਫੀ ਦੇਖੋ ਜੀ ਆਪਣੀ ਬਹੁਤ ਵਧੀਆ ਜਮੀ ਹੈ ਇਹ, ਪੂਰੀ ਰਾਤ ਹੋ ਗਈ ਤੀ ਮੈਨੂੰ ਰੱਖੀ ਨੂੰ, ਠੀਕ ਹੈ ਜੀ। ਆਹ ਦੇਖੋ ਐਨ ਪੂਰੀ ਪਰਫੈਕਟ ਆ। ਤੇ ਲਓ ਜੀ, ਹੁਣ ਕਰਦੇ ਹਾਂ ਇਹਦੀ ਆਪਾਂ ਕਟਿੰਗ। ਕਰਦ ਲੈਣੀ ਆਪਾਂ ਨੇ ਐਨ ਤਿੱਖੀ ਜੀ। ਸਾਈਜ਼ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਕੱਟ ਲਿਓ। ਪਹਿਲਾਂ ਮਾਰੂੰਗੇ ਐਸ ਲੋਟ ਦੀ ਲਾਈਨਾਂ, ਠੀਕ ਹੈ ਜੀ। ਪਹਿਲਾਂ ਇਹਨੂੰ ਐਸ ਲੋਟ ਦੀ ਕੱਟੂਗੇ।
ਲੰਬੀਆਂ ਲਾਈਨਾਂ ਮਾਰਾਂਗੇ, ਫਿਰ ਉਹ ਤੋਂ ਬਾਅਦ ਮਾਰਾਂਗੇ ਦੂਏ ਪਾਸੇ ਨੂੰ। ਲੰਬੀਆਂ ਲਾਈਨਾਂ ਵੱਜ ਚੁੱਕੀਆਂ ਜੀ, ਹੁਣ ਮਾਰਦੇ ਹਾਂ ਦੂਜੀ ਸਾਈਡ ਨੂੰ ਲਾਈਨਾਂ। ਲਓ ਜੀ, ਬਰਫੀ ਆਪਣੀ ਕੱਟ ਹੋ ਚੁੱਕੀ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਪੀਸ ਕੱਢ ਕੇ ਆਪਾਂ ਇਹਦੇ ਚੋਂ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਦੋ ਲੇਅਰ ਵਾਲੀ ਸੂਜੀ ਦੀ ਬਰਫੀ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਕਿੰਨੀ ਵਧੀਆ ਇਹ ਬਣੀ ਹੈ। ਆ ਲਓ ਜੀ, ਦੇਖੋ ਜੀ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋ ਗਈ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਦੋ ਲੇਅਰਾਂ ਵਾਲੀ ਸੂਜੀ ਦੀ ਬਰਫੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਸੋ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਆ, ਫਿਰ ਤੁਸੀਂ ਸੂਜੀ ਦੀ ਬਰਫੀ ਘਰੇ ਬਣਾ ਕੇ ਖਾ ਸਕਦੇ ਆ। ਸੋ ਮਿਲਦੇ ਆ ਜੀ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।